ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਕੱਲ੍ਹ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1191 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਸੀ। ਆਓ ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1192 ਦੀ ਵਿਆਖਿਆ ਅਤੇ ਪਾਠ ਸਰਵਣ ਕਰਦੇ ਹਾਂ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਸੰਤ ਮਹੱਲਾ ਪੰਜਵਾਂ, ਘਰ ਪਹਿਲਾ, ਦੋ ਤੁਕੀਆਂ। ਰਾਗ ਬਸੰਤ ਘਰ ਪਹਿਲੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੀ ਦੋ ਤੁਕੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ ਅਤੇ ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਸੁਣ ਸਾਖੀ ਮਨ ਜਪ ਪਿਆਰ। ਹੇ ਮੇਰੇ ਮਨ, ਗੁਰੂ ਦੀ ਸਿੱਖਿਆ ਸੁਣ ਕੇ ਪ੍ਰੇਮ ਨਾਲ ਪਰਮਾਤਮਾ ਦਾ ਨਾਮ ਜਪਿਆ ਕਰ। ਅਜਾਮਲ ਉਧਰਿਆ ਕਹਿ ਏਕ ਬਾਰ। ਅਜਾਮਲ ਪਾਪੀ ਪ੍ਰਭੂ ਦਾ ਨਾਮ ਜਪ ਕੇ ਸਦਾ ਲਈ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ। ਬਾਲਮੀਕੈ ਹੋਆ ਸਾਧ ਸੰਗ। ਬਾਲਮੀਕ ਨੂੰ ਗੁਰੂ ਦੀ ਸੰਗਤ ਪ੍ਰਾਪਤ ਹੋਈ, ਉਸ ਨੇ ਵੀ ਹਰੀ ਨਾਮ ਜਪਿਆ ਤੇ ਉਸ ਦਾ ਪਾਰ ਉਤਾਰਾ ਹੋ ਗਿਆ। ਧਰੂ ਕੋ ਮਿਲਿਆ ਹਰ ਨਿਸੰਗ। ਨਾਮ ਜਪਣ ਦੀ ਹੀ ਬਰਕਤ ਨਾਲ ਧਰੂ ਨੂੰ ਪਰਮਾਤਮਾ ਪ੍ਰਤੱਖ ਹੋ ਕੇ ਮਿਲ ਪਿਆ। ਤੇਰਿਆ ਸੰਤਾਂ ਜਾਚੋ ਚਰਨ ਰੇਨ। ਹੇ ਪ੍ਰਭੂ, ਮੈਂ ਤੇਰੇ ਸੰਤ ਜਨਾਂ ਦੇ ਚਰਨਾਂ ਦੀ ਧੂੜ ਮੰਗਦਾ ਹਾਂ। ਲੈ ਮਸਤਕ ਲਾਵੋ ਕਰ ਕਿਰਪਾ ਦੇਨ ਰਹਾਓ। ਦੇਣ ਦੀ ਕਿਰਪਾ ਕਰ ਚਰਨ ਧੂੜ, ਉਹ ਚਰਨ ਧੂੜ ਲੈ ਕੇ ਮੈਂ ਆਪਣੇ ਮੱਥੇ ਤੇ ਲਗਾਵਾਂ। ਰਹਾਓ। ਗਨਕਾ ਉਧਰੀ ਹਰ ਕਹੈ ਤੋਤ। ਹੇ ਮੇਰੇ ਮਨ, ਜਿਉਂ-ਜਿਉਂ ਤੋਤਾ ਰਾਮ ਨਾਮ ਉਚਾਰਦਾ ਸੀ, ਉਸ ਨੂੰ ਰਾਮ ਨਾਮ ਸਿਖਾਲਣ ਲਈ ਗਨਕਾ ਵੀ ਰਾਮ ਨਾਮ ਉਚਾਰਦੀ ਸੀ ਤੇ ਨਾਮ ਸਿਮਰਨ ਦੀ ਬਰਕਤ ਨਾਲ ਗਨਕਾ ਪਾਪਣ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਈ। ਗਜਿੰਦਰ ਧਿਆਇਓ ਹਰ ਕੀਓ ਮੋਖ। ਸਰਾਪ ਦੇ ਕਾਰਨ ਗੰਧਰਵ ਤੋਂ ਬਣੇ ਹੋਏ ਵੱਡੇ ਹਾਥੀ ਨੇ ਸਰੋਵਰ ਵਿੱਚ ਤੰਦੂਏ ਦੀ ਫਾਹੀ ਵਿੱਚ ਫਸ ਕੇ ਪਰਮਾਤਮਾ ਦਾ ਧਿਆਨ ਧਰਿਆ। ਪਰਮਾਤਮਾ ਨੇ ਉਸ ਨੂੰ ਤੰਦੂਏ ਦੀ ਫਾਹੀ ਵਿੱਚੋਂ ਬਚਾ ਲਿਆ। ਵਿਪਰ ਸੁਦਾਮੇ ਦਾਲਦ ਭੰਜ। ਸੁਦਾਮੇ ਬ੍ਰਾਹਮਣ ਦੀ ਕ੍ਰਿਸ਼ਨ ਜੀ ਨੇ ਗਰੀਬੀ ਕੱਟੀ। ਰੇ ਮਨ ਤੂੰ ਵੀ ਭਜ ਗੋਬਿੰਦ। ਹੇ ਮੇਰੇ ਮਨ, ਤੂੰ ਵੀ ਇਹਨਾਂ ਸਾਰਿਆਂ ਵਾਂਗ ਪਰਮਾਤਮਾ ਦਾ ਨਾਮ ਭਜਨ ਕਰਿਆ ਕਰ, ਤੇਰੇ ਵੀ ਦੁੱਖ ਦਰਦ ਦੂਰ ਹੋ ਜਾਣਗੇ। ਬਦਕ ਉਧਾਰਿਓ ਖਮ ਪ੍ਰਹਾਰ।
ਹੇ ਮੇਰੇ ਮਨ, ਕ੍ਰਿਸ਼ਨ ਜੀ ਨੂੰ ਤੀਰ ਨਾਲ ਮਾਰਨ ਵਾਲੇ ਸ਼ਿਕਾਰੀ ਨੂੰ ਕ੍ਰਿਸ਼ਨ ਜੀ ਨੇ ਸੰਸਾਰ ਸਮੁੰਦਰ ਤੋਂ ਪਾਰ ਲੰਘਾ ਦਿੱਤਾ। ਕੁਬਜਾ ਉਦਰੀ ਅਗੁਸ਼ਟ ਧਾਰ। ਕ੍ਰਿਸ਼ਨ ਜੀ ਦੇ ਅੰਗੂਠੇ ਦੀ ਛੋਹ ਨਾਲ ਕੁਬਜਾ ਪਾਰ ਲੰਘ ਗਈ, ਉਹਦਾ ਕੁੱਬ ਵੀ ਠੀਕ ਹੋ ਗਿਆ। ਬਿਦਰ ਉਧਾਰਿਓ ਦਾਸਤ ਭਾਏ। ਬਿਦਰ ਨੂੰ ਉਸ ਦੇ ਸੇਵਾ ਭਾਵ ਦੇ ਕਾਰਨ ਸ੍ਰੀ ਕ੍ਰਿਸ਼ਨ ਜੀ ਨੇ ਸੰਸਾਰ ਸਾਗਰ ਤੋਂ ਪਾਰ ਲੰਘਾ ਦਿੱਤਾ। ਰੇ ਮਨ ਤੂੰ ਵੀ ਹਰ ਧਿਆਏ। ਹੇ ਮੇਰੇ ਮਨ, ਤੂੰ ਵੀ ਇਹਨਾਂ ਸਾਰਿਆਂ ਵਾਂਗ ਪਰਮਾਤਮਾ ਦਾ ਧਿਆਨ ਧਰਿਆ ਕਰ ਤੇ ਤੇਰੇ ਵੀ ਦੁੱਖ ਦਰਦ ਪਰਮਾਤਮਾ ਦੂਰ ਕਰ ਦੇਵੇਗਾ। ਪ੍ਰਹਿਲਾਦ ਰੱਖੀ ਹਰ ਪੈਜ ਆਪ। ਹੇ ਮੇਰੇ ਮਨ, ਪ੍ਰਹਿਲਾਦ ਦੀ ਇੱਜ਼ਤ ਪਰਮਾਤਮਾ ਨੇ ਆਪ ਰੱਖੀ। ਹਰਨਾਕਸ਼ ਨੂੰ ਮਾਰ ਕੇ ਪ੍ਰਹਿਲਾਦ ਨੂੰ ਬਚਾਇਆ। ਬਸਤਰ ਛੀਨਤ ਦ੍ਰੋਪਤੀ ਰੱਖੀ ਲਾਜ। ਦੁਰਯੋਧਨ ਦੀ ਸਭਾ ਵਿੱਚ ਦ੍ਰੋਪਦੀ ਨੂੰ ਨਗਨ ਕਰਨ ਲਈ ਜਦੋਂ ਦ੍ਰੋਪਦੀ ਦੇ ਬਸਤਰ ਲਾਹੇ ਜਾ ਰਹੇ ਸਨ, ਤਦੋਂ ਉਸ ਨੇ ਸ੍ਰੀ ਕ੍ਰਿਸ਼ਨ ਜੀ ਦਾ ਧਿਆਨ ਧਾਰਿਆ ਤੇ ਸ੍ਰੀ ਕ੍ਰਿਸ਼ਨ ਜੀ ਨੇ ਉਸ ਦੀ ਇੱਜ਼ਤ ਬਚਾਈ। ਜਿਨ ਜਿਨ ਸੇਵਿਆ ਅੰਤ ਬਾਰ। ਹੇ ਮਨ, ਜਿਸ ਜਿਸ ਨੇ ਵੀ ਔਖੇ ਵੇਲੇ ਪਰਮਾਤਮਾ ਦਾ ਪੱਲਾ ਫੜਿਆ, ਪਰਮਾਤਮਾ ਨੇ ਉਸ ਦੀ ਲਾਜ ਰੱਖੀ। ਰੇ ਮਨ ਸੇਵ ਤੂੰ ਪਰਹਿ ਪਾਰ। ਹੇ ਮੇਰੇ ਮਨ, ਤੂੰ ਵੀ ਪਰਮਾਤਮਾ ਦੀ ਸ਼ਰਨ ਪਾਓ, ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਧੰਨੈ ਸੇਵਿਆ ਬਾਲ ਬੁੱਧ। ਹੇ ਮੇਰੇ ਮਨ, ਧੰਨੇ ਨੇ ਗੁਰੂ ਦੀ ਸ਼ਰਨ ਪੈ ਕੇ ਬਾਲਾਂ ਵਾਲੀ, ਜਵਾਕਾਂ ਵਾਲੀ ਨਿਰਵੈਰ ਬੁੱਧੀ ਪ੍ਰਾਪਤ ਕਰਕੇ ਪਰਮਾਤਮਾ ਦੀ ਭਗਤੀ ਕੀਤੀ। ਤਰਲੋਚਨ ਗੁਰ ਮਿਲ ਭਈ ਸਿੱਧ। ਗੁਰੂ ਨੂੰ ਮਿਲ ਕੇ ਤਰਲੋਚਨ ਨੂੰ ਵੀ ਆਤਮਿਕ ਜੀਵਨ ਵਿੱਚ ਸਫਲਤਾ ਹੋਈ, ਬੜੀ ਸਫਲਤਾ ਪ੍ਰਾਪਤ ਹੋਈ ਭਗਤ ਤਰਲੋਚਨ ਜੀ ਨੂੰ ਵੀ ਗੁਰੂ ਦੇ ਕਹੇ ਤੇ ਲੱਗ ਕੇ। ਬੇਣੀ ਕੋ ਗੁਰ ਕੀਓ ਪਰਗਾਸ। ਗੁਰੂ ਨੇ ਭਗਤ ਬੇਣੀ ਜੀ ਨੂੰ ਵੀ ਆਤਮਿਕ ਜੀਵਨ ਦਾ ਚਾਨਣ ਬਖਸ਼ਿਆ। ਰੇ ਮਨ ਤੂੰ ਵੀ ਹੋਏ ਦਾਸ। ਹੇ ਮੇਰੇ ਮਨ, ਤੂੰ ਵੀ ਉਸ ਪਰਮਾਤਮਾ ਦਾ ਭਗਤ ਇਸੇ ਤਰ੍ਹਾਂ ਬਣ ਜਿਸ ਤਰ੍ਹਾਂ ਭਗਤ ਤਰਲੋਚਨ ਜੀ, ਭਗਤ ਬੇਣੀ ਜੀ ਤੇ ਹੋਰ ਬਾਕੀ ਭਗਤਾਂ ਨੇ ਪਰਮਾਤਮਾ ਦਾ ਆਸਰਾ ਤੱਕਿਆ ਤੇ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਏ ਗੁਰੂ ਦੇ ਆਖੇ ਲੱਗ ਕੇ। ਜੈ ਦੇਵ ਤਿਆਗਿਓ ਅਹੰਮੇਵ। ਹੇ ਮੇਰੇ ਮਨ, ਗੁਰੂ ਨੂੰ ਮਿਲ ਕੇ ਜੈ ਦੇਵ ਨੇ ਆਪਣੇ ਬ੍ਰਾਹਮਣ ਹੋਣ ਦਾ ਮਾਣ ਛੱਡਿਆ। ਨਾਈ ਉਧਰਿਓ ਸੈਨ ਸੇਵ।
ਸੈਣ ਨਾਈ ਗੁਰੂ ਦੀ ਕਿਰਪਾ ਨਾਲ, ਗੁਰੂ ਦੀ ਸ਼ਰਨ ਪੈ ਕੇ, ਭਗਤੀ ਦੀ ਬਰਕਤ ਨਾਲ ਸੰਸਾਰ ਸਮੁੰਦਰ ਤੋਂ ਪਾਰ ਲੰਘ ਗਿਆ ਤੇ ਭਗਤ ਸੈਣ ਬਣ ਗਿਆ। ਮਨ ਡੀਗ ਨ ਡੋਲੈ ਕਹੂੰ ਜਾਏ। ਸੈਣ ਦਾ ਮਨ ਕਿਸੇ ਵੀ ਥਾਂ ਮਾਇਆ ਦੇ ਠੇਡਿਆਂ ਨਾਲ ਡਿੱਗ ਕੇ ਡੋਲਦਾ ਨਹੀਂ ਸੀ। ਮਨ ਤੂੰ ਭੀ ਤਰਸੈ ਸ਼ਰਨ ਪਾਏ। ਹੇ ਮੇਰੇ ਮਨ, ਗੁਰੂ ਦੀ ਸ਼ਰਨ ਪੈ ਕੇ ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਜਿਹ ਅਨੁਗ੍ਰਹ ਠਾਕੁਰ ਕੀਓ ਆਪ। ਹੇ ਪ੍ਰਭੂ, ਜਿਨ੍ਹਾਂ ਭਗਤ ਜਨਾਂ ਉੱਤੇ ਤੈਂ ਠਾਕੁਰ ਨੇ ਆਪ ਮਿਹਰ ਕੀਤੀ, ਸੇ ਤੈਂ ਲੀਨੇ ਭਗਤ ਰਾਖ। ਉਹਨਾਂ ਨੂੰ ਤੂੰ ਸੰਸਾਰ ਸਮੁੰਦਰ ਵਿੱਚੋਂ ਬਚਾ ਲਿਆ। ਤਿਨ ਕਾ ਗੁਣ ਅਵਗਣ ਨਾ ਵਿਚਾਰਿਓ ਕੋਏ। ਤੂੰ ਉਹਨਾਂ ਦਾ ਨਾ ਕੋਈ ਗੁਣ ਤੇ ਨਾ ਕੋਈ ਔਗਣ ਵਿਚਾਰਿਆ। ਏ ਬਿਧ ਦੇਖ ਮਨ ਲੱਗਾ ਸੇਵ। ਹੇ ਪ੍ਰਭੂ, ਤੇਰੀ ਇਸ ਕਿਸਮ ਦੀ ਦਿਆਲਤਾ ਵੇਖ ਕੇ ਮੇਰਾ ਵੀ ਮਨ ਤੇਰੀ ਭਗਤੀ ਵਿੱਚ ਲੱਗ ਪਿਆ ਹੈ। ਕਬੀਰ ਧਿਆਇਓ ਏਕ ਰੰਗ। ਹੇ ਨਾਨਕ, ਭਗਤ ਕਬੀਰ ਜੀ ਨੇ ਇੱਕ ਰਸ ਪਿਆਰ ਵਿੱਚ ਟਿਕ ਕੇ ਪਰਮਾਤਮਾ ਦਾ ਧਿਆਨ ਧਾਰਿਆ। ਨਾਮਦੇਵ ਹਰਿ ਜੀਉ ਬਸਹਿ ਸੰਗ। ਪ੍ਰਭੂ ਪਰਮਾਤਮਾ ਜੀ ਨਾਮਦੇਵ ਜੀ ਦੇ ਵੀ ਨਾਲ ਵਸਦੇ ਹਨ। ਰਵਿਦਾਸ ਧਿਆਏ ਪ੍ਰਭ ਅਨੂਪ। ਭਗਤ ਰਵਿਦਾਸ ਜੀ ਨੇ ਵੀ ਸੋਹਣੇ ਪ੍ਰਭੂ ਦਾ ਸਿਮਰਨ ਕੀਤਾ। ਗੁਰ ਨਾਨਕ ਦੇਵ ਗੋਬਿੰਦ ਰੂਪ। ਇਹਨਾਂ ਸਭਨਾਂ ਉੱਤੇ ਗੁਰੂ ਨੇ ਹੀ ਕਿਰਪਾ ਕੀਤੀ। ਹੇ ਨਾਨਕ, ਗੁਰੂ ਪਰਮਾਤਮਾ ਦਾ ਰੂਪ ਹੈ। ਗੁਰ ਪਰਮੇਸ਼ਰ ਏਕੋ ਜਾਣ, ਤੂੰ ਵੀ ਗੁਰੂ ਦੀ ਸ਼ਰਨ ਪਿਆ ਰਹੋ। ਬਸੰਤ ਮਹੱਲਾ ਪੰਜਵਾਂ। ਅਨਿਕ ਜਨਮ ਭਰਮੇ ਜੋਨ ਮਾਹੇ। ਮਨੁੱਖ ਅਨੇਕਾਂ ਜੂਨਾਂ, ਅਨੇਕਾਂ ਜਨਮਾਂ ਵਿੱਚ ਭਟਕਦੇ ਫਿਰਦੇ ਹਨ। ਹਰ ਸਿਮਰਨ ਬਿਨ ਨਰਕ ਪਾਹੇ। ਪਰਮਾਤਮਾ ਦੇ ਸਿਮਰਨ ਤੋਂ ਬਿਨਾਂ ਨਰਕ ਵਿੱਚ ਪਏ ਰਹਿੰਦੇ ਹਨ। ਭਗਤ ਬਿਹੂਨਾ ਖੰਡ ਖੰਡ। ਭਗਤੀ ਤੋਂ ਬਿਨਾਂ ਉਹਨਾਂ ਦਾ ਮਨ ਅਨੇਕਾਂ ਦੌੜਾਂ ਭੱਜਾਂ ਵਿੱਚ ਟੋਟੇ ਟੋਟੇ ਹੋਇਆ ਰਹਿੰਦਾ ਹੈ। ਬਿਨ ਬੂਝੇ ਜਮ ਦੇਤ ਡੰਡ। ਆਤਮਿਕ ਜੀਵਨ ਦੀ ਸੂਝ ਤੋਂ ਬਿਨਾਂ ਜਮ ਰਾਜ ਵੀ ਉਹਨਾਂ ਨੂੰ ਸਜ਼ਾ ਦਿੰਦਾ ਹੈ। ਗੋਬਿੰਦ ਭਜੋ ਮੇਰੇ ਸਦਾ ਮੀਤ।
ਹੇ ਮੇਰੇ ਮਿੱਤਰ, ਸਦਾ ਪਰਮਾਤਮਾ ਦਾ ਭਜਨ ਕਰਿਆ ਕਰ। ਸਾਚ ਸ਼ਬਦ ਕਰ ਸਦਾ ਪ੍ਰੀਤ। ਰਹਾਉ। ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਨਾਲ ਸਦਾ ਪਿਆਰ ਬਣਾਈ ਰੱਖ। ਉਹਦਾ ਨਾਮ ਹਮੇਸ਼ਾ ਜਪਦਾ ਰਿਹਾ ਕਰ ਮਨਾ। ਰਹਾਉ। ਸੰਤੋਖ ਨ ਆਵਤ ਕਹੂੰ ਕਾਜ। ਕਿਸੇ ਵੀ ਕੰਮਾਂ ਵਿੱਚ ਉਸ ਮਨੁੱਖ ਨੂੰ ਮਾਇਆ ਵੱਲੋਂ ਤ੍ਰਿਪਤੀ ਨਹੀਂ ਹੁੰਦੀ। ਧੂਮ ਬਾਦਲ ਸਭ ਮਾਇਆ ਸਾਜ। ਉਸ ਨੂੰ ਇਹ ਸਮਝ ਨਹੀਂ ਆਉਂਦੀ ਕਿ ਮਾਇਆ ਦੇ ਸਾਰੇ ਕੌਤਕ ਤਮਾਸ਼ੇ ਧੂੰਏਂ ਦੇ ਬੱਦਲ ਹੀ ਹਨ, ਹਵਾ ਦੇ ਇੱਕੋ ਬੁੱਲੇ ਨਾਲ ਉੱਡ ਜਾਣ ਵਾਲੇ ਹਨ। ਪਾਪ ਕਰਨ ਤੋਂ ਨਹਿ ਸੰਗਾਏ। ਮਾਇਆ ਵਿੱਚ ਮਸਤ ਮਨੁੱਖ ਪਾਪ ਕਰਦਾ ਵੀ ਝਿਜਕਦਾ ਨਹੀਂ। ਬਿਖ ਕਾ ਮਾਤਾ ਆਵੈ ਜਾਏ। ਆਤਮਿਕ ਮੌਤ ਲਿਆਉਣ ਵਾਲੀ ਮਾਇਆ ਜ਼ਹਿਰ ਦਾ ਮੱਤਾ ਹੋਇਆ ਮਨੁੱਖ ਜਨਮ ਮਰਨ ਦੇ ਗੇੜ ਵਿੱਚ ਪਿਆ ਰਹਿੰਦਾ ਹੈ। ਹੋ ਹੋ ਕਰਤ ਬਧੇ ਬੇਕਾਰ। ਮੈਂ ਮੈਂ ਕਰਦਿਆਂ, ਹਉ ਹਉ ਕਰਦਿਆਂ, ਹਉਮੈ ਵਿੱਚ ਉਸ ਮਨੁੱਖ ਦੇ ਅੰਦਰ ਵਿਕਾਰ ਵਧਦੇ ਜਾਂਦੇ ਹਨ। ਮੋਹ ਲੋਭ ਡੂਬੋ ਸੰਸਾਰ। ਜਗਤ ਦੇ ਮੋਹ ਤੇ ਲੋਭ ਵਿੱਚ ਉਹ ਸਦਾ ਡੁੱਬਾ ਰਹਿੰਦਾ ਹੈ। ਕਾਮ ਕ੍ਰੋਧ ਮਨ ਵਸ ਕੀਆ। ਕਾਮ ਵਾਸ਼ਨਾ ਨੇ, ਕ੍ਰੋਧ ਨੇ ਉਸ ਦਾ ਮਨ ਸਦਾ ਆਪਣੇ ਕਾਬੂ ਵਿੱਚ ਕੀਤਾ ਹੁੰਦਾ ਹੈ। ਸੁਪਨੈ ਨਾਮ ਨ ਹਰ ਲੀਆ। ਜਿਸ ਮਨੁੱਖ ਨੇ ਕਦੇ ਸੁਪਨੇ ਵਿੱਚ ਵੀ ਪਰਮਾਤਮਾ ਦਾ ਨਾਮ ਨਹੀਂ ਸਿਮਰਿਆ। ਕਬ ਹੀ ਰਾਜਾ ਕਬ ਮੰਗਨਹਾਰ। ਨਾਮ ਤੋਂ ਸੱਖਣਾ ਮਨੁੱਖ ਚਾਹੇ ਕਦੇ ਰਾਜਾ ਹੈ, ਚਾਹੇ ਮੰਗਤਾ ਹੈ। ਦੂਖ ਸੁਖ ਬਾਧੋ ਸੰਸਾਰ। ਉਹ ਸਦਾ ਜਗਤ ਦੇ ਦੁੱਖਾਂ ਸੁੱਖਾਂ ਵਿੱਚ ਜਕੜਿਆ ਰਹਿੰਦਾ ਹੈ। ਮਨ ਉਧਰਨ ਕਾ ਸਾਜ ਨਾਹੇ। ਆਪਣੇ ਮਨ ਨੂੰ ਸੰਸਾਰ ਸਮੁੰਦਰ ਦੇ ਵਿਕਾਰਾਂ ਵਿੱਚ ਡੁੱਬਣ ਤੋਂ ਬਚਾਉਣ ਦਾ ਉਹ ਕੋਈ ਉਦਮ ਨਹੀਂ ਕਰਦਾ। ਪਾਪ ਬੰਧਨ ਨਿਤ ਪੌਤ ਜਾਹੇ। ਪਾਪਾਂ ਦੀਆਂ ਫਾਹੀਆਂ ਉਸ ਨੂੰ ਸਦਾ ਪੈਂਦੀਆਂ ਜਾਂਦੀਆਂ ਹਨ। ਈਠ ਮੀਤ ਕਉ ਸਖਾ ਨਾਹੇ। ਪਿਆਰੇ ਮਿੱਤਰਾਂ ਵਿੱਚੋਂ ਕੋਈ ਵੀ ਤੋੜ ਸਾਥ ਨਿਭਾਉਣ ਵਾਲਾ ਸਾਥੀ ਨਹੀਂ ਬਣ ਸਕਦਾ। ਆਪ ਬੀਜ ਆਪੇ ਹੀ ਖਾਹੇ। ਸਾਰੇ ਜੀਵ ਚੰਗੇ ਮੰਦੇ ਕਰਮ ਆਪ ਕਰਕੇ ਆਪ ਹੀ ਉਹਨਾਂ ਦੇ ਕੀਤੇ ਕਰਮਾਂ ਦਾ ਫਲ ਭੋਗਦੇ ਹਨ। ਕੋਈ ਮਿੱਤਰ, ਕੋਈ ਧੀਆਂ ਪੁੱਤਰ, ਪਤੀ, ਪਿਤਾ ਮਦਦ ਨਹੀਂ ਕਰ ਸਕਦਾ। ਜੈਸਾ ਬੀਜੇਗਾ ਵੱਢੇਗਾ ਮਨਾ ਮੇਰਿਆ, ਫਲ ਤੇਰੇ ਕਰਮਾਂ ਦਾ। ਜਾ ਕੈ ਕੀਨੈ ਹੋਤ ਬਿਕਾਰ।
ਜਿਨ੍ਹਾਂ ਪਦਾਰਥਾਂ ਦੇ ਇਕੱਠੇ ਕਰਦਿਆਂ ਮਨੁੱਖ ਦੇ ਮਨ ਦੇ ਅਨੇਕਾਂ ਵਿਕਾਰ ਪੈਦਾ ਹੁੰਦੇ ਰਹਿੰਦੇ ਹਨ, ਸੇ ਛੋੜ ਚਲਿਆ ਖਿਨ ਮਾਹੇ ਗਵਾਰ। ਜਦੋਂ ਅੰਤ ਸਮਾਂ ਆਉਂਦਾ ਹੈ ਤਾਂ ਮੂਰਖ ਇੱਕ ਖਿੰਨ ਵਿੱਚ ਹੀ ਉਹਨਾਂ ਪਦਾਰਥਾਂ ਨੂੰ ਛੱਡ ਕੇ ਇੱਥੋਂ ਤੁਰ ਪੈਂਦਾ ਹੈ। ਮੂਰਖ ਉਹ ਹਨ ਜਿਹੜੇ ਨਾਸਵਾਨ ਪਦਾਰਥਾਂ ਨਾਲ ਮੋਹ ਕਰਦੇ ਹਨ। ਕਈ ਲੋਕ ਵੇਖੇ ਹਨ ਮੈਂ ਦਾਜ ਦੇ ਲੋਭੀ, ਆਪਣੀਆਂ ਨੂੰਹਾਂ ਨੂੰ ਤੰਗ ਕਰਦੇ ਹਨ ਦਾਜ ਪਿੱਛੇ, ਇਹ ਵੀ ਮੂਰਖ ਹੀ ਹਨ। ਕਈ ਸੱਸਾਂ ਵੇਖੀਆਂ ਨੇ ਆਪਣੀਆਂ ਨੂੰਹਾਂ ਨੂੰ ਤੰਗ ਕਰਦੀਆਂ ਨੇ ਕਿ ਤੂੰ ਦਾਜ ਨਹੀਂ ਲਿਆਉਂਦੀ, ਜੋ ਕਿ ਦਾਜ ਪਰਮਾਤਮਾ ਦੇ ਨਾਮ ਵਾਲਾ ਹੋਣਾ ਚਾਹੀਦਾ, ਜੋ ਆਪਣਾ ਨੂੰ ਇੱਥੋਂ ਜਾਣ ਲੱਗਿਆਂ ਆਪਣੇ ਨਾਲ ਜਾਣਾ ਹੈ, ਤੇ ਉਹ ਦੁਨਿਆਵੀ ਦਾਜ ਹੀ ਮੰਗਦੀਆਂ ਰਹਿੰਦੀਆਂ ਨੇ ਸਾਰੀ ਉਮਰ। ਇਸ ਕਰਕੇ ਇਹ ਵੀ ਮੂਰਖ ਲੋਕ ਹੁੰਦੇ ਹਨ। ਜਿਸ ਨੇ ਆਪਣੇ ਧੀ ਦੇ ਦਿੱਤੀ, ਆਪਣੇ ਜਿਗਰ ਦਾ ਟੁਕੜਾ ਦੇ ਦਿੱਤਾ, ਉਹਦੇ ਕੋਲ ਪਿੱਛੇ ਕੁਛ ਰਹਿ ਹੀ ਨਹੀਂ ਜਾਂਦਾ। ਤੇ ਫਿਰ ਵੀ ਮੂਰਖ ਸਹੁਰੇ ਹਮੇਸ਼ਾ ਉਸ ਲੜਕੀ ਨੂੰ ਤੰਗ ਕਰਨਗੇ ਜਿਹੜੀ ਦਾਜ ਘੱਟ ਲਿਆਉਂਦੀ ਹੈ। ਸੋ ਪਦਾਰਥਾਂ ਨਾਲ ਮੋਹ ਨਹੀਂ ਪਾਉਣਾ ਚਾਹੀਦਾ। ਗੁਰੂ ਜੀ ਫਰਮਾਉਂਦੇ ਹਨ, ਮੋਹ ਪਾਓ ਤੇ ਪਰਮਾਤਮਾ ਦੇ ਨਾਮ ਨਾਲ ਪਾਓ, ਜਿਹੜਾ ਨਾਲ ਜਾਣਾ ਹੈ। ਗੁਰੂ ਪਿਆਰਿਓ, ਸ਼ਬਦ ਲੰਬੇਰਾ ਹੈ, ਬਾਕੀ ਸ਼ਬਦ ਦੀ ਵਿਆਖਿਆ ਆਪਾਂ ਕੱਲ੍ਹ ਅਗਲੇ ਐਪੀਸੋਡ ਵਿੱਚ ਕਰਾਂਗੇ। ਆਓ ਅੰਤਮ ਪੰਕਤੀਆਂ ਪੜ੍ਹ ਕੇ ਫਿਰ ਸਮਾਪਤੀ ਕਰਦੇ ਹਾਂ। ਜਾ ਕੈ ਕੀਨੈ ਹੋਤ ਬਿਕਾਰ, ਸੇ ਛੋੜ ਚਲਿਆ ਖਿਨ ਮਹਿ ਗਵਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1192 ਦੀ ਵਿਆਖਿਆ ਅਤੇ ਪਾਠ ਸਰਵਣ ਕੀਤੇ ਹਨ। ਕੱਲ੍ਹ ਨੂੰ ਆਪਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ 1193 ਦੀ ਵਿਆਖਿਆ ਤੇ ਪਾਠ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ ਗੁਰੂ ਸੰਗਤ ਬਖਸ਼ਣ ਯੋਗ ਹੈ ਜੀ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।